ਅੱਜ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਤੇ ਖਾਲਸਾ ਪੰਥ ਸਰਹੰਦ ਫਤਿਹ ਦਿਵਸ, ਸਰਹੰਦ ਫਤਿਹ ਦਿਵਸ, ਜਿਸ ਤੋਂ ਬਾਅਦ ਸਿੱਖਾਂ ਨੇ ਪਹਿਲਾ ਆਪਣਾ ਆਜ਼ਾਦ ਸਿੱਖ ਰਾਜ ਕਾਇਮ ਕੀਤਾ ਵਾ। ਅੱਜ ਨੀ ਪੰਥ ਦੇ ਵਾਲੀ ਸ਼ਾਹੀ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਥਾਪੜਾ ਪਾ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਦੇ ਵਿੱਚ ਖਾਲਸਾਈ ਹਥਿਆਰ ਨਹੀਂ ਸਨ, ਪਰ ਉਹਨਾਂ ਨੂੰ ਗੁਰੂ ਤੇ ਭਰੋਸਾ ਸੀ, ਉਹਨਾਂ ਦੇ ਅੰਦਰ ਸਿਦਕ ਸੀ, ਉਹਨਾਂ ਦੇ ਅੰਦਰ ਇਹ ਦ੍ਰਿੜਤਾ ਸੀ, ਅਸੀਂ ਇਸ ਗੁਰੂ ਮਾਰੀ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਉਣੀ ਹੈ। ਤੋ ਗੁਰੂ ਕਾ ਖਾਲਸਾ ਸਰਹੰਦ ਪਹੁੰਚ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਤੇ ਖਾਲਸਾ ਪੰਥ ਸਰਹੰਦ ਫਤਿਹ ਦਿਵਸ, ਸਰਹੰਦ ਫਤਿਹ ਦਿਵਸ, ਜਿਸ ਤੋਂ ਬਾਅਦ ਸਿੱਖਾਂ ਨੇ ਪਹਿਲਾ ਆਪਣਾ ਆਜ਼ਾਦ ਸਿੱਖ ਰਾਜ ਕਾਇਮ ਕੀਤਾ ਵਾ। ਅੱਜ ਸਰਹੰਦ ਫਤਿਹ ਦਿਵਸ ਨੂੰ ਮਨਾਇਆ ਜਾ ਰਿਹਾ। ਅੱਜ ਦੇ ਦਿਨ ਹੀ ਪੰਥ ਦੇ ਵਾਲੀ ਸ਼ਾਹੀ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਥਾਪੜਾ ਪਾ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਦੇ ਵਿੱਚ ਖਾਲਸਾਈ ਫੌਜਾਂ ਨੇ Chapparchiri ਦੇ ਮੈਦਾਨ ਦੇ ਵਿੱਚ ਸੂਬਾ ਸਰਹੰਦ ਵਜ਼ੀਰ ਖਾਨ, ਜਿਹਨੂੰ ਖਾਨ ਵਜੀਦਾ ਵੀ ਆਖਦੇ ਨੇ, ਉਹਨੂੰ ਲੱਕ ਤੋੜਵੀਂ ਹਾਰ ਦਿੱਤੀ ਸੀ। ਤਵਾਰੀਖ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਇਹ ਜੰਗ ਕੋਈ ਸਾਵੀਂ ਨਹੀਂ ਸੀ, ਇਹ ਜੰਗ ਅਸਾਵੀਂ ਸੀ। ਇੱਕ ਪਾਸੇ ਸਦੀਆਂ ਤੋਂ ਉਹ ਹਕੂਮਤ ਜਿਹੜੀ ਇੱਥੇ ਰਾਜ ਕਰ ਰਹੀ ਸੀ, ਜਿਸ ਦੇ ਬਾਰੇ ਇਹ ਆਖਿਆ ਜਾਂਦਾ ਸੀ ਕਿ ਇਹਨਾਂ ਨੂੰ ਹਰਾਉਣਾ ਮੁਸ਼ਕਲ ਹੀ ਨਹੀਂ, ਸਗੋਂ ਅਸੰਭਵ ਹੈ, ਉਸ ਹਕੂਮਤ ਨੂੰ, ਮੁਗਲੀਆ ਹਕੂਮਤ ਨੂੰ ਅੱਜ ਦੇ ਦਿਨ ਗੁਰੂ ਖਾਲਸੇ ਨੇ Chapparchiri ਦੇ ਮੈਦਾਨ ਦੇ ਵਿੱਚ ਲੱਕ ਤੋੜਵੀਂ ਹਾਰ ਦਿੱਤੀ। ਇਸ ਜੰਗ ਦੇ ਵਿੱਚ ਬਾਬਾ ਬਾਜ ਸਿੰਘ ਜੀ ਬੜੇ ਕਮਾਲ ਦੇ ਲੜੇ। ਇਸ ਜੰਗ ਦੇ ਵਿੱਚ ਬਾਬਾ ਆਲੀ ਸਿੰਘ ਜੀ, ਬਾਬਾ ਮਾਲੀ ਸਿੰਘ ਜੀ, ਬਾਬਾ ਵਿਨੋਦ ਸਿੰਘ ਜੀ ਲੜੇ ਔਰ ਇਸ ਜੰਗ ਦੇ ਵਿੱਚ ਹੀ ਸਰਦਾਰ ਫਤਿਹ ਸਿੰਘ, ਭਾਈ ਫਤਿਹ ਸਿੰਘ ਹੋਣਾਂ ਨੇ ਵਜ਼ੀਰ ਖਾਨ ਨੂੰ ਉਸ ਦੇ ਹਾਥੀ ਦੇ ਉੱਤੇ ਚੜ੍ਹ ਕੇ ਮਾਰਿਆ ਸੀ ਔਰ ਉਹਨੂੰ ਬਾਅਦ ਵਿੱਚ ਉਹਦੀ ਲਾਸ਼ ਨੂੰ ਘੋੜਿਆਂ ਦੇ ਮਗਰ ਬੰਨ੍ਹ ਕੇ ਸਰਹੰਦ ਦੀ ਧਰਤੀ ਨੂੰ ਧੂਹ ਕੇ ਲੈ ਗਏ ਸੀ। ਸਰਹੰਦ ਦੀ ਧਰਤੀ ਤੇ ਜਦੋਂ ਗੁਰੂ ਕਾ ਖਾਲਸਾ ਪਹੁੰਚਿਆ, ਇਹਨਾਂ ਦੇ ਵਿੱਚ ਜੋਸ਼ ਠਾਠਾਂ ਮਾਰਦਾ ਸੀ। ਸਾਰਿਆਂ ਦੇ ਚੇਤਿਆਂ ਦੇ ਵਿੱਚ ਸੀ ਕਿ ਜਦੋਂ 1704 ਈਸਵੀ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਇਹਨਾਂ ਨੂੰ ਸਰਹੰਦ ਦੀ ਧਰਤੀ ਤੇ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਸੀ। ਇਹ ਸਾਰਿਆਂ ਦੇ ਚੇਤਿਆਂ ਦੇ ਵਿੱਚ ਸੀ, ਇਸ ਜ਼ੁਲਮੀ ਰਾਜ ਦੀ ਅਸੀਂ ਜੜ੍ਹ ਪੁੱਟਣੀ ਹੈ। ਭਾਵੇਂ ਸਿੱਖਾਂ ਦੇ ਕੋਲ ਬਹੁਤੇ ਵੱਡੇ ਹਥਿਆਰ ਨਹੀਂ ਸਨ, ਪਰ ਉਹਨਾਂ ਨੂੰ ਗੁਰੂ ਤੇ ਭਰੋਸਾ ਸੀ, ਉਹਨਾਂ ਦੇ ਅੰਦਰ ਸਿਦਕ ਸੀ, ਉਹਨਾਂ ਦੇ ਅੰਦਰ ਇਹ ਦ੍ਰਿੜਤਾ ਸੀ, ਅਸੀਂ ਇਸ ਗੁਰੂ ਮਾਰੀ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਉਣੀ ਹੈ। ਤੋ ਗੁਰੂ ਕਾ ਖਾਲਸਾ ਸਰਹੰਦ ਪਹੁੰਚਿਆ। ਸੁੱਚਾ ਨੰਦ ਲੁਕ ਕੇ ਬੈਠਾ ਸੀ, ਜਿਹਨੇ ਕਿਹਾ ਸੀ ਇਹ ਸੱਪ ਦੇ ਬੱਚੇ ਨੇ, ਜੰਮਦਿਆਂ ਦੇ ਸਿਰ ਫੇਹ ਦੇਣੇ ਚਾਹੀਦੇ ਨੇ। ਉਹਨੂੰ ਲੱਭ ਕੇ ਉਹਦੀ ਨੱਕ ਦੇ ਵਿੱਚ ਨਕੇਲ ਪਾ ਕੇ ਸਰਹੰਦ ਦੀ ਧਰਤੀ ਦੇ ਉੱਤੇ ਘੁਮਾਇਆ ਗਿਆ ਤੇ ਸਰਹੰਦ ਦੀ ਧਰਤੀ ਤੇ ਘੁਮਾ ਕੇ ਲੋਕਾਂ ਨੂੰ ਇੱਕ ਸੰਦੇਸ਼ ਦਿੱਤਾ ਗਿਆ, ਭਾਵੇਂ ਕੋਈ ਜ਼ੁਲਮ ਕਰਨ ਵਾਲਾ ਹੋਵੇ ਤੇ ਭਾਵੇਂ ਕੋਈ ਜ਼ੁਲਮ ਦੀ ਹਮਾਇਤ ਕਰਨ ਵਾਲਾ ਹੋਵੇ, ਇੱਕ ਦਿਨ ਉਹ ਆਉਂਦਾ ਹੈ ਜਦੋਂ ਜ਼ੁਲਮ ਕਰਨ ਵਾਲਿਆਂ ਨੂੰ ਤੇ ਜ਼ੁਲਮ ਦੀ ਹਮਾਇਤ ਕਰਨ ਵਾਲਿਆਂ ਨੂੰ ਆਪਣੇ ਕੀਤੇ ਹੋਏ ਪਾਪਾਂ ਦੀ ਸਜ਼ਾ ਜਿਹੜੀ ਹੈ ਉਹ ਜ਼ਰੂਰ ਮਿਲਦੀ ਹੈ। ਕਰਨੀ ਦਾ ਫਲ ਉਹਨਾਂ ਨੂੰ ਇੱਥੋਂ ਭੁਗਤ ਕੇ ਜਾਣਾ ਪੈਂਦਾ ਹੈ। ਇੱਥੇ ਇੱਕ ਦੂਜਾ ਪੱਖ ਵੀ ਹੈ। ਸਰਹੰਦ ਦੀ ਧਰਤੀ ਤੇ ਰੋਜ਼ਾ ਸ਼ਰੀਫ ਵੀ ਹੈ। ਉਹੀ ਰੋਜ਼ਾ ਸ਼ਰੀਫ ਜਿੱਥੋਂ ਦਾ ਸ਼ੇਖ ਅਹਿਮਦ ਸਰਹੰਦੀ ਸੀ, ਜਿਸ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕਰਾਉਣ ਦੇ ਵਿੱਚ ਆਪਣੀ ਨਕਸ਼ਬੰਦੀ ਲਹਿਰ ਵੱਲੋਂ ਵੱਡਾ ਯੋਗਦਾਨ ਪਾਇਆ ਸੀ। ਜਦੋਂ ਗੁਰੂ ਕਾ ਖਾਲਸਾ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਰਿਹਾ ਸੀ ਤਾਂ ਕੁਝ ਸਿੱਖ ਰੋਜ਼ਾ ਸ਼ਰੀਫ ਵੱਲ ਨੂੰ ਜਦੋਂ ਗਏ ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਆਖਿਆ ਸੀ, ਬਿਲਕੁਲ ਨਹੀਂ, ਕਿਸੇ ਇੱਕ ਦੇ ਮਾੜੇ ਕਰਮਾਂ ਕਰਕੇ ਕੋਈ ਸਾਰਾ ਧਰਮ ਮਾੜਾ ਨਹੀਂ ਹੁੰਦਾ, ਰੋਜ਼ਾ ਸ਼ਰੀਫ ਨੂੰ ਹੱਥ ਵੀ ਨਾ ਲਾਇਓ। ਅੱਜ ਤੁਸੀਂ ਉੱਥੇ ਜਾਓਗੇ ਤੇ ਅੱਜ ਵੀ ਹੈਗਾ। ਇਹ ਦੱਸਦਾ ਕਿ ਖਾਲਸੇ ਦਾ ਕਿਰਦਾਰ ਕਿੱਡਾ ਵੱਡਾ ਹੈ। ਖਾਲਸਾ ਨਿਰਵੈਰ ਹੈ, ਖਾਲਸਾ ਕਿਸੇ ਨਾਲ ਵੈਰ ਨਹੀਂ ਰੱਖਦਾ, ਪਰ ਜਿਹੜਾ ਪਾਪੀ ਹੈ, ਜਿਹੜਾ ਬੰਦਾ ਜ਼ੁਲਮੀ ਹੈ, ਜ਼ੁਲਮੀ ਨੂੰ ਉਸ ਦੇ ਕੀਤੇ ਹੋਏ ਪਾਪਾਂ ਦੀ ਜਿਹੜੀ ਸਜ਼ਾ ਹੈ ਉਹ ਜ਼ਰੂਰ ਦਿੱਤੀ ਜਾਂਦੀ ਹੈ। ਇਸ ਧਰਤੀ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਆਪ ਉਸ ਥਾਂ ਦੇ ਉੱਤੇ ਗਏ ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ। ਇੱਥੇ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਵੈਰਾਗ ਦੇ ਵਿੱਚ ਆ ਗਏ। ਸ਼ਹਿਰ ਲੁੱਟਿਆ ਜਾ ਰਿਹਾ ਸੀ, ਲੋਕ ਆਲੇ ਦੁਆਲੇ ਤੋਂ, ਪਿੰਡਾਂ ਤੋਂ ਵੀ ਆ ਗਏ ਸੀ। ਵੱਡੇ ਵੱਡੇ ਧਨਾਢਾਂ ਨੂੰ ਜਿਨ੍ਹਾਂ ਨੇ ਲੋਕਾਂ ਦੇ ਹੱਕ ਮਾਰੇ ਸੀ, ਉਹਨਾਂ ਨੂੰ ਲੁੱਟਿਆ ਜਾ ਰਿਹਾ ਸੀ। ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿਸੇ ਨੇ ਕਿਹਾ ਕਿ ਤੁਹਾਨੂੰ ਨਹੀਂ ਖਜ਼ਾਨਾ ਚਾਹੀਦਾ, ਉਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਲੀ ਥਾਂ ਤੇ ਬਹਿ ਕੇ ਕਹਿੰਦੇ ਨੇ, ਮੈਨੂੰ ਅਸਲ ਖਜ਼ਾਨਾ ਮਿਲ ਗਿਆ ਹੈ, ਮੈਨੂੰ ਗੁਰੂ ਕੇ ਲਾਲਾਂ ਦੀ ਉਹ ਥਾਂ ਮਿਲ ਗਈ ਹੈ। ਇੱਥੇ ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਹੋਣਾਂ ਨੇ ਫੇਰ ਜਿੱਥੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਉਸ ਥਾਂ ਦਾ ਨਾਮ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦੇ ਨਾਮ ਦੇ ਉੱਤੇ ਸ਼੍ਰੀ ਫਤਿਹਗੜ੍ਹ ਸਾਹਿਬ ਰੱਖਿਆ ਗਿਆ। ਅੱਜ ਵੀ ਦੋਨਾਂ ਸਾਹਿਬਜ਼ਾਦਿਆਂ ਦੇ ਉੱਥੇ ਨਿਸ਼ਾਨ ਝੂਲਦੇ ਨੇ ਤੇ ਨਾਲ ਹੀ ਉੱਥੇ ਇੱਕ ਨੁੱਕਰ ਦੇ ਵਿੱਚ ਜਦੋਂ ਆਪਾਂ ਠੰਡੇ ਬੁਰਜ ਵਾਲੇ ਪਾਸੇ ਆਉਂਦੇ ਆ, ਗੁਰਦੁਆਰਾ ਸ਼ਹੀਦ ਗੰਜ ਜਾਂ ਜਿਹੜੇ ਉਦੋਂ ਸਾਡੇ Chapparchiri ਦੇ ਮੈਦਾਨ 'ਚ ਸਿੰਘ ਸ਼ਹੀਦ ਹੋਏ, ਜਿਨ੍ਹਾਂ ਦਾ ਉੱਥੇ ਸੰਸਕਾਰ ਹੋਇਆ, ਉਹ ਵੀ ਉੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਸਰਹੰਦ ਫਤਿਹ ਦਿਵਸ ਦੇ ਉੱਤੇ ਤੇ ਖਾਲਸਾ ਰਾਜ, ਆਜ਼ਾਦ ਖਾਲਸਾ ਰਾਜ ਦੇ ਸਥਾਪਨਾ ਦਿਵਸ ਦੇ ਉੱਤੇ ਮੈਂ ਸਮੁੱਚੀ ਕੌਮ ਨੂੰ ਵਧਾਈ ਦਿੰਦਿਆਂ ਹੋਇਆਂ ਅਪੀਲ ਕਰਦਾ ਹਾਂ ਕਿ ਅੱਜ ਵੀ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਗੁਰੂ ਪਾਤਸ਼ਾਹ ਦੇ ਹੁਕਮ ਦੇ ਵਿੱਚ, ਗੁਰੂ ਦੇ ਫਲਸਫੇ ਦੇ ਵਿੱਚ ਚੱਲਦਿਆਂ ਸਤਿਗੁਰੂ ਦੀ ਦਿੱਤੀ ਹੋਈ ਜਿਹੜੀ ਬਾਣੀ ਹੈ, ਬਾਣੀ ਨੂੰ ਮਨ ਦੇ ਵਿੱਚ ਜੀਵਨ 'ਚ ਢਾਲ ਕੇ ਤੇ ਬਾਣੇ ਨੂੰ ਅਪਣਾ ਕੇ ਬਾਣੀ ਤੇ ਬਾਣੇ ਦੇ ਧਾਰਨੀ ਬਣਨਾ ਚਾਹੀਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਖਸੀਅਤ ਲਾ ਮਿਸਾਲ ਸੀ। ਸਿੱਖ ਚੇਤਿਆਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਹਿਲੇ ਸਿੱਖ ਬਾਦਸ਼ਾਹ ਵੱਲੋਂ ਯਾਦ ਕੀਤਾ ਜਾਂਦਾ ਹੈ। ਸਤਿਗੁਰੂ ਕਿਰਪਾ ਕਰੇ ਸਾਡੇ ਸਾਰਿਆਂ ਦੇ ਉੱਤੇ, ਅਸੀਂ ਆਪਣੇ ਕੌਮ ਦੇ ਇਹਨਾਂ ਮਹਾਨ ਨਾਇਕਾਂ ਨੂੰ ਚੇਤਿਆਂ 'ਚ ਰੱਖੀਏ। ਸਾਡੇ ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਚੱਪੜਚਿੜੀ ਦਾ ਮੈਦਾਨ ਸਿੱਖ ਕੌਮ ਦੇ ਵਾਸਤੇ ਬੜਾ ਇਤਿਹਾਸਕ ਹੈ, ਕਿਉਂਕਿ ਇੱਥੋਂ ਫੇਰ ਤਕਦੀਰ ਬਦਲੀ, ਇੱਥੋਂ ਫੇਰ ਅਜਿੱਤ ਮੰਨੀ ਜਾਂਦੀ ਹਕੂਮਤ ਨੂੰ ਲੱਕ ਤੋੜਵੀਂ ਹਾਰ ਦੇ ਕੇ ਇਸ ਖਿੱਤੇ ਦਾ ਜੋ ਵੀ ਹਿਸਾਬ ਕਿਤਾਬ ਸੀ, ਉਹ ਬਦਲ ਦਿੱਤਾ ਗਿਆ ਸੀ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।